ਰੇਵਿੰਦਰ ਕੁਮਾਰ ਜਿਹੜੇ ਕੁਝ ਦਿਨ ਪਹਿਲਾਂ ਇੱਕ ਬੜੇ ਪੇਤਪਰੇ ਹਾਲਾਤ ਦੇ ਵਿੱਚ ਜਿਹਦੀ ਮੌਤ ਹੋਈ ਹੈ ਮੈਂ ਤਾਂ ਪੇਤਪਰੇ ਹਾਲਾਤ ਕਹੂੰਗਾ ਕਿਉਂਕਿ ਐਡਾ ਵੱਡਾ ਬੋਡੀ ਬਿਲਡਰ ਐਡਾ ਵੱਡਾ ਨੌਜਵਾਨ ਇੱਕ ਛੋਟੀ ਜਿਹੀ ਆਪਰੇਸ਼ਨ ਕਰਾਉਣ ਵਾਸਤੇ ਹਸਪੀਟਲ ਗਿਆ ਔਰ ਇਦਾਂ ਦੇ ਵਧੀਆ ਹਸਪੀਟਲ ਵੱਡੇ ਹਸਪੀਟਲ ਜਿੱਥੇ ਲੋਕ ਆਪਣਾ ਇਲਾਜ ਔਰ ਇਲਾਜ ਕਰਨ ਜਾਂਦੇ ਆ ਉਥੇ ਅਕਸਮਾਤ ਉਹਦੀ ਡੈਥ ਹੋ ਜਾਂਦੀ ਹੈ ਮੌਤ ਹੋ ਜਾਂਦੀ ਹੈ ਉਹਦੇ ਨਾਲ ਘੁੰਮਣ ਪਰਿਵਾਰ ਨੂੰ ਬਹੁਤ ਵੱਡਾ ਚਟਕਾ ਲੱਗਾ ਬਹੁਤ ਵੱਡਾ ਘਾਟਾ ਪਿਆ ਕਿਉਂਕਿ ਮੇਰਾ ਔਰ ਘੁੰਮਣ ਪਰਿਵਾਰ ਦਾ ਪਿਛਲੇ 35 ਸਾਲ ਤੋਂ ਸੰਬੰਧ ਇਹ ਵਰਿੰਦਰ ਇਹਦਾ ਛੋਟਾ ਭਰਾ ਛੋਟਾ ਘੁੰਮਣ ਦਾ ਸਾਰਾ ਪਰਿਵਾਰ ਜਿਹੜਾ ਧਾਰਮਿਕ ਤੌਰ ਦੇ ਉੱਤੇ ਦੇਰੇ ਦੇ ਨਾਲ ਜੁੜੇ ਔਰ ਇਹਨਾਂ ਨੇ ਬੜੀ ਸਮਾਜਿਕ ਸੇਵਾ ਕੀਤੀ ਖਾਸ ਤੌਰ ਤੇ ਵਰਿੰਦਰ ਘੁੰਮਣ ਜਿਹੜਾ ਕਿ ਏਡਾ ਵੱਡਾ ਬਾਡੀ ਬਿਲਡਰ ਔਰ ਵੈਜੀਟੇਰੀਅਨ ਔਰ ਜਿਹੜਾ ਹਮੇਸ਼ਾ ਹੀ ਵਿਚਾਰੇ ਕਰਦਾ ਸੀ ਕਿ ਬੰਦੇ ਨੂੰ ਵੈਸ਼ਨੂ ਰਹਿਣਾ ਚਾਹੀਦਾ ਔਰ ਉਸਨੇ ਆਪਣੀ ਸਿਹਤ ਬਣਾ ਕੇ ਲੋਕਾਂ ਨੂੰ ਦੱਸਿਆ ਕਿ ਅਸੀਂ ਬਿਨਾ ਪ੍ਰੋਟੀਨ ਤੋਂ ਬਿਨਾ ਕਿਸੇ ਅਕੀ ਚੀਜ਼ਾਂ ਤੋਂ ਆਪਣੀ ਬਾਡੀ ਜਿਹੜੀ ਹੈ ਮੇਨਟੇਨ ਕਰ ਸਕਦੇ ਆ ਔਰ ਉਸ ਦੀ ਮੌਤੇ ਉਤੇ ਸਾਨੂੰ ਬੜਾ ਗਹਿਰਾ ਦਸ ਸਦਮਾ ਹੈ ਔਰ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਨਾ ਔਰ ਖਾਸ ਤੌਰ ਤੇ ਜਿਹੜੀ ਇਹ ਰਹਿਸਮਈ ਮੌਤ ਹੋਈ ਹੈ ਇਹਦੀ ਅਜੇ ਤੱਕ ਕੋਈ ਇਨਕੁਆਰੀ ਨਹੀਂ ਹੋਈ ਕੋਈ ਪਤਾ ਨਹੀਂ ਚੱਲਿਆ ਮੈਂ ਸਰਕਾਰਾਂ ਨੂੰ ਸਰ ਮੌਕੇ ਦੀ ਸਰਕਾਰ ਨੂੰ ਇਹ ਕਹਾਂਗਾ ਕਿ ਇਹਨਾਂ ਦਾ ਜਰੂਰ ਇਹ ਇਸ ਤਰੀਕੇ ਦੀ تحقیقات ਹੋਣੀ ਚਾਹੀਦੀ ਹੈ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਉਹਦੇ ਮੌਤ ਦੇ ਕਾਰਨ ਕੀ ਸੀ ਜੀ ਬਰਿੰਦਰ ਕੁਮਨ ਜਿਹੜੇ ਕੁਝ ਦਿਨ ਪਹਿਲਾਂ ਇੱਕ ਬੜੇ ਪੇਪਰਰੇ ਹਾਲਾਤ ਦੇ ਵਿੱਚ ਜਿਹਦੀ ਮੌਤ ਹੋਈ ਹੈ ਮੈਂ ਤਾਂ ਪੇਪਰਰੇ ਹਾਲਾਤ ਕਹੂੰਗਾ ਕਿਉਂਕਿ ਐਡਾ ਵੱਡਾ ਬੋਡੀ ਬਿਲਡਰ ਐਡਾ ਵੱਡਾ ਨੌਜਵਾਨ ਇੱਕ ਛੋਟੀ ਜਿਹੀ ਆਪਰੇਸ਼ਨ ਕਰਾਉਣ ਵਾਸਤੇ ਹਸਪੀਟਲ ਗਿਆ ਔਰ ਇਦਾਂ ਦੇ ਵਧੀਆ ਹਸਪੀਟਲ ਵੱਡੇ ਹਸਪੀਟਲ ਜਿੱਥੇ ਲੋਕ ਆਪਣਾ ਇਲਾਜ ਅਤੇ ਉਪਚਾਰ ਕਰਨ ਜਾਂਦੇ ਆ ਉੱਥੇ ਅਕਸਮਾਤ ਉਹਦੀ ਡੈਥ ਹੋ ਜਾਂਦੀ ਹੈ ਮੌਤ ਹੋ ਜਾਂਦੀ ਹੈ ਉਹਦੇ ਨਾਲ ਘੁੰਮਣ ਪਰਿਵਾਰ ਨੂੰ ਬਹੁਤ ਵੱਡਾ ਚੱਕਾ ਲੱਗਾ ਬਹੁਤ ਵੱਡਾ ਘਾਟਾ ਪਿਆ ਕਿਉਂਕਿ ਮੇਰਾ ਔਰ ਘੁੰਮਣ ਪਰਿਵਾਰ ਦਾ ਪਿਛਲੇ 35 ਸਾਲ ਤੋਂ ਸੰਬੰਧ ਇਹ ਬਰਿੰਦਰ ਇਹਦਾ ਛੋਟਾ ਭਰਾ ਛੋਟਾ ਘੁੰਮਣ ਸਾਰਾ ਪਰਿਵਾਰ ਜਿਹੜਾ ਧਾਰਮਿਕ ਤੌਰ ਦੇ ਉੱਤੇ ਦੇਰੇ ਦੇ ਨਾਲ ਜੁੜੇ ਹੈ ਔਰ ਇਹਨਾਂ ਨੇ ਬੜੀ ਸਮਾਜਿਕ ਸੇਵਾ ਕੀਤੀ ਖਾਸ ਤੌਰ ਤੇ ਬਰਿੰਦਰ ਘੁੰਮਣ ਜਿਹੜਾ ਕਿ ਐਡਾ ਵੱਡਾ ਬਾਡੀ ਬਿਲਡਰ ਔਰ ਵੈਜੀਟੇਰੀਅਨ ਔਰ ਜਿਹੜਾ ਹਮੇਸ਼ਾ ਹੀ ਚਾਰਾ ਹੀ ਕਰਦਾ ਸੀ ਕਿ ਬੰਦੇ ਨੂੰ ਵੈਸ਼ਨੂ ਰਹਿਣਾ ਚਾਹੀਦਾ ਔਰ ਉਸਨੇ ਆਪਣੀ ਸਿਹਤ ਬਣਾ ਕੇ ਲੋਕਾਂ ਨੂੰ ਦੱਸਿਆ ਕਿ ਅਸੀਂ ਬਿਨਾ ਪ੍ਰੋਟੀਨ ਤੋਂ ਬਿਨਾ ਕਿਸੇ ਅਕੀ ਚੀਜ਼ਾਂ ਤੋਂ ਆਪਣੀ ਬਾਡੀ ਜਿਹੜੀ ਹੈ ਮੇਨਟੇਨ ਕਰ ਸਕਦੇ ਆ ਔਰ ਉਸ ਦੀ ਮੌਤੇ ਉੱਤੇ ਸਾਨੂੰ ਬੜਾ ਗਹਿਰਾ ਦਸ ਸਦਮਾ ਹੈ ਔਰ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਨਾ ਔਰ ਖਾਸ ਤੌਰ ਤੇ ਜਿਹੜੀ ਇਹ ਰਹਿਸਮਈ ਮੌਤ ਹੋਈ ਹੈ ਇਹਦੀ ਅਜੇ ਤੱਕ ਕੋਈ ਇਨਕੁਆਰੀ ਨਹੀਂ ਹੋਈ ਕੋਈ ਪਤਾ ਨਹੀਂ ਚੱਲਿਆ ਮੈਂ ਸਰਕਾਰਾਂ ਨੂੰ ਸਰ ਮੌਕੇ ਦੀ ਸਰਕਾਰ ਨੂੰ ਇਹ ਕਹਾਂਗਾ ਕਿ ਇਹਨਾਂ ਦਾ ਜਰੂਰ ਇਸ ਤਰੀਕੇ ਦੀ ਤਹਿਕੀਕਾਤ ਹੋਣੀ ਚਾਹੀਦੀ ਹੈ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਉਹਦੇ ਮੌਤ ਦੇ ਕਾਰਨ ਕੀ ਸੀ